ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਮਾਮਲੇ ਵਿੱਚ ਦੋਸ਼ੀ ਤਿੰਨ ਵਿਅਕਤੀਆਂ ਨੂੰ ਮੰਗਲਵਾਰ ਨੂੰ ਪਹਿਲੀ ਵਾਰ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਹੈ। ਸੋਮਵਾਰ ਯਾਨੀ ਕਿ ਅੱਜ ਇਹਨਾਂ ਨੂੰ ਬੀਸੀ ਦੇ ਵਿੱਚ ਸ਼ਿਫਟ ਕੀਤਾ ਗਿਆ ਤੇ ਕਮਲਪ੍ਰੀਤ ਸਿੰਘ ਜੋ ਕਿ ਬਾਈ ਸਾਲਾ ਹੈ, ਕਰਨ ਬਰਾੜ ਅਠਾਈ ਸਾਲਾ ਤੇ ਕਰਨਪ੍ਰੀਤ ਸਿੰਘ ਨੂੰ ਸ਼ੁੱਕਰਵਾਰ ਨੂੰ ਸਵੇਰੇ ਐਡਮਿੰਟਨ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਮੰਨਿਆ ਜਾ ਰਿਹਾ ਹੈ ਕਿ ਤਿੰਨੋਂ ਵਿਦਿਆਰਥੀ ਵੀਜ਼ੇ ਦੇ ਉੱਤੇ ਦੇਸ਼ ਦੇ ਵਿੱਚ ਦਾਖਲ ਹੋਏ ਸਨ। ਹਾਲਾਂਕਿ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਹੈ ਕਿ ਉਹ ਇਸ ਗੱਲ ਦੀ ਪੁਸ਼ਟੀ ਨਹੀਂ ਕਰ ਸਕਦੇ ਕਿ ਨਿੱਜਰ ਦੇ ਮਾਮਲੇ ਦੇ ਤਿੰਨ ਸ਼ੱਕੀ ਵਿਦਿਆਰਥੀ ਵੀਜ਼ੇ ਦੇ ਉੱਤੇ ਸਨ ਜਾਂ ਨਹੀਂ। ਉਹ ਜੂਨ ਦੋ ਹਜ਼ਾਰ ਤੇਈ ਦੇ ਵਿੱਚ ਨਿੱਜਰ ਦੀ ਹੱਤਿਆ ਲਈ ਫਸਟ ਡਿਗਰੀ ਕਤਲ ਦੇ ਦੋਸ਼ਾਂ ਦਾ ਸਾਹਮਣਾ ਕਰ ਰਹੇ ਨੇ। ਕੈਨੇਡਾ ਵਾਸੀ ਇਸ ਮਾਮਲੇ ਨੂੰ ਬਹੁਤ ਹੀ ਨਜ਼ਦੀਕੀ ਤੋਂ ਦੇਖ ਰਹੇ ਨੇ ਕਿ ਇਸ ਮਾਮਲੇ ਪਿੱਛੇ ਆਖਿਰਕਾਰ ਮਾਸਟਰਮਾਈਂਡ ਕੌਣ ਹੈ, ਕਿਉਂਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੀ ਇਸ ਪਿੱਛੇ ਭਾਰਤ ਦਾ ਹੱਥ ਹੋਣ ਦੀ ਗੱਲ ਪਹਿਲਾਂ ਹੀ ਕਹਿ ਚੁੱਕੇ ਨੇ। ਪਿਛਲੇ ਸਤੰਬਰ ਦੇ ਵਿੱਚ ਪ੍ਰਧਾਨ ਮੰਤਰੀ ਟਰੂਡੋ ਨੇ ਸੰਸਦ ਦੇ ਵਿੱਚ ਖੜੇ ਹੋ ਕੇ ਕਿਹਾ ਸੀ ਕਿ ਨਿੱਜਰ ਦੀ ਹੱਤਿਆ ਨੂੰ ਭਾਰਤ ਸਰਕਾਰ ਦੇ ਏਜੰਟਾਂ ਦੇ ਨਾਲ ਜੋੜਨ ਦੇ ਸਬੂਤ ਵੀ ਦਿਖਾਈ ਦੇ ਰਹੇ ਨੇ। ਭਾਰਤ ਸਰਕਾਰ ਨੇ ਇਹਨਾਂ ਦਾਅਵਿਆਂ ਦਾ ਖੰਡਨ ਕੀਤਾ, ਪਰ ਉਦੋਂ ਤੋਂ ਦੋਵਾਂ ਦੇਸ਼ਾਂ ਦੇ ਸਬੰਧ ਤਣਾਅਪੂਰਨ ਬਣੇ ਹੋਏ ਨੇ। ਉਹਨਾਂ ਨੂੰ ਕੈਨੇਡਾ ਆਉਣ ਦੇ ਲਈ ਪਾਸਪੋਰਟ ਕਿਵੇਂ ਦਿੱਤੇ ਗਏ, ਯਾਨੀ ਜਿਹੜੇ ਸਟੂਡੈਂਟਸ ਦੇ ਉੱਤੇ ਜਿਹੜੇ ਸਟੂਡੈਂਟ ਦੋਸ਼ੀ ਪਾਏ ਗਏ ਨੇ ਉਹਨਾਂ ਨੂੰ ਪਾਸਪੋਰਟ ਕਿਵੇਂ ਦਿੱਤੇ ਗਏ ਨੇ ਤੇ ਕੈਨੇਡਾ ਜਾਣ ਦੇ ਲਈ ਦਸਤਾਵੇਜ਼ ਜਾਂ ਫਿਰ ਕਲੀਅਰੈਂਸ ਦੇਣ ਤੋਂ ਪਹਿਲਾਂ ਉਹਨਾਂ ਦਾ ਰਿਕਾਰਡ ਚੈੱਕ ਕਰਨਾ ਪੁਲਿਸ ਦੀ ਜ਼ਿੰਮੇਵਾਰੀ ਸੀ। ਇਹਨਾਂ ਚੀਜ਼ਾਂ ਵੱਲ ਧਿਆਨ ਕਿਉਂ ਨਹੀਂ ਦਿੱਤਾ ਗਿਆ? ਫਿਲਹਾਲ ਇਸ ਮਾਮਲੇ ਦੇ ਵਿੱਚ ਸਭ ਦੀਆਂ ਨਜ਼ਰਾਂ ਟਿਕੀਆਂ ਨੇ ਕਿ ਸਬੂਤਾਂ ਦੇ ਮੱਦੇਨਜ਼ਰ ਕੀ ਜਾਣਕਾਰੀ ਨਿਕਲ ਕੇ ਕੱਲ ਸਾਹਮਣੇ ਆਵੇਗੀ। ਲੰਡਨ ਡਰੱਗਜ਼ ਪੱਛਮੀ ਹੌਲੀ-ਹੌਲੀ ਆਪਣੇ ਕੈਨੇਡਾ ਦੇ ਟਿਕਾਣਿਆਂ ਨੂੰ ਦੁਬਾਰਾ ਖੋਲ੍ਹਣ ਜਾ ਰਿਹਾ ਹੈ, ਜਦੋਂ ਸਾਈਬਰ ਅਟੈਕ ਨੇ ਲਗਭਗ ਇੱਕ ਹਫ਼ਤੇ ਤੱਕ ਇਸ ਦੇ ਬਹੁਤ ਸਾਰੇ ਸਟੋਰਾਂ ਨੂੰ ਬੰਦ ਕਰ ਦਿੱਤਾ ਸੀ। ਰਿਟੇਲਰਸ ਦੇ ਅਨੁਸਾਰ ਮੈਟਰੋ ਵੈਨਕੂਵਰ ਤੇ ਫਰੇਜ਼ਰ ਵੈਲੀ ਦੇ ਵਿੱਚ ਸਤਾਰਾਂ ਸਥਾਨਾਂ ਤੇ ਬਾਕੀ ਬੀਸੀ ਦੇ ਵਿੱਚ ਅੱਠ ਥਾਵਾਂ ਦੇ ਨਾਲ-ਨਾਲ ਆਮ ਕਾਰਜਾਂ ਦੇ ਵਿੱਚ ਵਾਪਸ ਆ ਗਏ ਨੇ। ਕੰਪਨੀ ਦਾ ਕਹਿਣਾ ਹੈ ਕਿ ਇਸ ਸਮੇਂ ਇਸ ਗੱਲ ਦਾ ਕੋਈ ਸਬੂਤ ਨਹੀਂ ਹੈ ਕਿ ਫਾਰਮੇਸੀ ਦੇ ਮਰੀਜ਼ਾਂ ਸਮੇਤ ਕਿਸੇ ਵੀ ਗਾਹਕ ਡਾਟਾਬੇਸ ਨਾਲ ਸਮਝੌਤਾ ਕੀਤਾ ਗਿਆ ਹੈ। ਲੰਡਨ ਡਰੱਗਜ਼ ਨੇ ਰਿਪੋਰਟ ਕੀਤੀ ਸਾਈਬਰ ਸੁਰੱਖਿਆ ਘਟਨਾ ਦੇ ਜਵਾਬ ਵਿੱਚ ਅਠਾਈ ਅਪ੍ਰੈਲ ਨੂੰ ਬੀਸੀ, ਅਲਬਰਟਾ, ਸਸਕੈਚੁਅਨ ਤੇ ਮੈਨੀਟੋਬਾ ਦੇ ਵਿੱਚ ਆਪਣੇ ਅੱਸੀ ਤੋਂ ਵੱਧ ਸਥਾਨਾਂ ਨੂੰ ਬੰਦ ਕਰ ਦਿੱਤਾ ਹੈ। ਲੰਡਨ ਡਰੱਗਜ਼ ਟਿਕਾਣੇ ਵੀਰਵਾਰ ਨੂੰ ਹੌਲੀ-ਹੌਲੀ ਆਨਲਾਈਨ ਵਾਪਸ ਆਉਣੇ ਸ਼ੁਰੂ ਹੋ ਗਏ, ਜਦੋਂ ਫੋਨ ਲਾਈਨਾਂ ਦੁਬਾਰਾ ਜਿਹੜੀਆਂ ਨੇ ਉਹ ਚੱਲ ਗਈਆਂ। ਉਹਨਾਂ ਨੇ ਜ਼ਰੂ ਅੰਦਰੂਨੀ ਜਾਂਚ ਦੇ ਇੱਕ ਜ਼ਰੂਰੀ ਹਿੱਸੇ ਵਜੋਂ ਆਫਲਾਈਨ ਉਹਨਾਂ ਨੂੰ ਲਿਆ ਗਿਆ। ਦੁਬਾਰਾ ਖੋਲ੍ਹੇ ਗਏ ਸਟੋਰਾਂ ਦੀ ਪੂਰੀ ਸੂਚੀ ਲੰਡਨ ਡਰੱਗਜ਼ ਦੀ ਵੈਬਸਾਈਟ ਤੇ ਪਾਈ ਜਾ ਸਕਦੀ ਹੈ। ਵੈਸਟਜੈਟ ਤੇ ਇਸ ਦੇ ਮਕੈਨਿਕ ਯੂਨੀਅਨ ਦੇ ਵਿਚਕਾਰ ਇੱਕ ਸੰਭਾਵੀ ਹੜਤਾਲ ਟਲ ਗਈ ਹੈ। ਕੈਲਗਰੀ ਆਧਾਰਿਤ ਏਅਰਲਾਈਨਾਂ ਦੇ ਐਤਵਾਰ ਰਾਤ ਨੂੰ ਦਿੱਤੇ ਬਿਆਨ ਦੇ ਮੁਤਾਬਕ ਇਸ ਦੇ ਏਅਰਕ੍ਰਾਫਟ ਮਕੈਨਿਕਸ ਫਰਟਰਨਲ ਐਸੋਸੀਏਸ਼ਨ ਵਿਚਕਾਰ ਇੱਕ ਅਸਥਾਈ ਸੌਦੇ ਲਈ ਸਹਿਮਤੀ ਹੋ ਗਈ ਹੈ। ਜੇਕਰ ਇਕਰਾਰਨਾਮੇ ਨੂੰ ਦੋਵਾਂ ਪਾਸਿਆਂ ਦੁਆਰਾ ਪ੍ਰਮਾਣਿਤ ਕੀਤਾ ਜਾਂਦਾ ਹੈ, ਤਾਂ ਇਹ ਵੈਸਟਜੈਟ ਤੇ A M F A ਵਿਚਕਾਰ ਪਹਿਲੇ ਪ੍ਰਮਾਣਿਤ ਸਮੂਹਿਕ ਸੌਦੇਬਾਜ਼ੀ ਸਮਝੌਤੇ ਦੀ ਨਿਸ਼ਾਨਦੇਹੀ ਕਰੇਗਾ। ਵੈਸਟਜੈਟ ਨੇ ਸ਼ਨੀਵਾਰ ਨੂੰ ਯੂਨੀਅਨ ਨੂੰ ਬਹੱਤਰ ਘੰਟੇ ਦਾ ਲਾਕਡਾਊਨ ਨੋਟਿਸ ਜਾਰੀ ਕੀਤਾ ਸੀ। ਇਹ ਕਿਹਾ ਸੀ ਕਿ ਇੱਕ ਹੜਤਾਲ ਵੋਟ ਦਾ ਐਲਾਨ ਕਰਨ ਵਾਲੇ A M F A ਦਾ ਜਵਾਬ ਸੀ। ਯੂਨੀਅਨ, ਜੋ ਕਿ ਕੈਰੀਅਰ ਦੇ ਨਾਲ ਲਗਭਗ ਛੇ ਸੌ ਸੱਤਰ ਏਅਰਕ੍ਰਾਫਟ ਮੇਨਟੇਨੈਂਸ ਇੰਜੀਨੀਅਰਾਂ ਤੇ ਹੁਨਰਮੰਦ ਵਪਾਰ ਸਮੂਹਾਂ ਦੀ ਨੁਮਾਇੰਦਗੀ ਕਰਦੀ ਹੈ, ਉਹਨਾਂ ਨੇ ਗੱਲਬਾਤ ਦੌਰਾਨ ਤਨਖਾਹਾਂ ਤੇ ਆਊਟਸੋਰਸਿੰਗ ਜਿਹੜੇ ਨੇ ਉਹਨਾਂ ਦੀ ਸਾਰਣੀ ਤੇ ਛਾਂਟੀ ਦਾ ਹਵਾਲਾ ਦਿੱਤਾ ਹੈ। ਸਮਝੌਤੇ ਦੀਆਂ ਸ਼ਰਤਾਂ ਐਤਵਾਰ ਰਾਤ ਤੱਕ ਜਨਤਕ ਨਹੀਂ ਕੀਤੀਆਂ ਗਈਆਂ ਸਨ। Federal New Democrats Conservative leader Pierre Poilievre ਤੇ ਉਹਨਾਂ ਦੀ ਪਾਰਟੀ ਨੂੰ ਇਸ ਬਿੱਲ ਨੂੰ ਰੋਕਣ ਦੀ ਕੋਸ਼ਿਸ਼ ਕਰਨ ਲਈ ਬੁਲਾਏ ਜਾ ਰਹੇ ਨੇ, ਜੋ ਲੱਖਾਂ ਕੈਨੇਡੀਅਨਾਂ ਲਈ ਬਰਥ ਕੰਟਰੋਲ ਤੇ ਸ਼ੂਗਰ ਕਵਰੇਜ ਤੱਕ ਪਹੁੰਚ ਕਰਨ ਦਾ ਰਾਹ ਪੱਧਰਾ ਕਰ ਸਕਦਾ ਹੈ। ਕਾਨੂੰਨ ਸ਼ਾਸਨ ਕਰਨ ਵਾਲੇ ਲਿਬਰਲਾਂ ਦੇ ਨਾਲ ਐਨਡੀਪੀ ਦੇ ਸਿਆਸੀ ਸਮਝੌਤੇ ਦੀ ਕੇਂਦਰੀ ਸ਼ਰਤ ਹੈ ਤੇ ਇਸ ਵਿੱਚ ਚੋਣਵੇਂ ਗਰਭ ਵਿਰੋਧਕ ਤੇ ਸ਼ੂਗਰ ਦੀਆਂ ਦਵਾਈਆਂ ਤੇ ਸਪਲਾਈਆਂ ਨੂੰ ਕਵਰ ਕਰਨ ਦੇ ਲਈ ਇੱਕ ਪ੍ਰੋਗਰਾਮ ਵੀ ਸ਼ਾਮਿਲ ਹੈ। Federal New Democrats Conservative leader Pierre Poilievre ਤੇ ਉਹਨਾਂ ਦੀ ਪਾਰਟੀ ਨੂੰ ਇਸ ਬਿੱਲ ਨੂੰ ਰੋਕਣ ਲਈ ਬੁਲਾਇਆ ਜਾ ਰਿਹਾ ਹੈ, ਜੋ ਲੱਖਾਂ ਕੈਨੇਡੀਅਨਾਂ ਲਈ ਬਰਥ ਕੰਟਰੋਲ ਤੇ ਸ਼ੂਗਰ ਕਵਰੇਜ ਤੱਕ ਪਹੁੰਚ ਕਰਨ ਦਾ ਰਾਹ ਪੱਧਰਾ ਕਰ ਸਕਦਾ ਹੈ। ਸੋਮਵਾਰ ਨੂੰ House of Commons leader Peter Julian ਨੇ ਕਮੇਟੀ ਦੇ ਧਿਆਨ ਪੜਾਅ ਦੇ ਵਿੱਚ ਫੈਡਰਲ ਸਰਕਾਰ ਦੇ ਫਾਰਮਾ ਕੇਅਰ ਕਾਨੂੰਨ ਨੂੰ ਤੇਜ਼ ਕਰਨ ਲਈ ਪ੍ਰਸਤਾਵਿਤ ਸਰਬਸੰਮਤੀ ਨਾਲ ਸਹਿਮਤੀ ਪ੍ਰਸਤਾਵ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ। ਫਰਵਰੀ ਦੇ ਅਖੀਰ ਦੇ ਵਿੱਚ ਪੇਸ਼ ਕੀਤਾ ਗਿਆ ਬਿੱਲ ਸੀ ਚੁਰਾਸੀ ਇੱਕ ਰਾਸ਼ਟਰੀ ਯੂਨੀਵਰਸਲ ਡਰੱਗ ਕਵਰੇਜ ਯੋਜਨਾ ਦੇ ਬੁਨਿਆਦੀ ਸਿਧਾਂਤਾਂ ਦੀ ਰੂਪਰੇਖਾ ਦਿੰਦੇ ਨੇ, ਜਦੋਂ ਕਿ ਇੱਕ ਨੂੰ ਸਿੱਧੇ ਤੌਰ ਤੇ ਲਾਗੂ ਨਹੀਂ ਕੀਤਾ ਜਾਂਦਾ। ਸਿੰਗਲ ਪੇਅਰ ਸਿਸਟਮ ਦੇ ਤਹਿਤ ਕਾਨੂੰਨ ਦੇ ਵਿੱਚ ਕੈਨੇਡੀਅਨਾਂ ਲਈ ਸ਼ੂਗਰ ਦੀ ਦਵਾਈ ਤੇ ਬਰਥ ਕੰਟਰੋਲ ਕਵਰੇਜ ਸ਼ੁਰੂ ਕਰਨ ਦੀ ਅੰਤਰਿਮ ਵਚਨਬੱਧਤਾ ਸ਼ਾਮਿਲ ਹੈ। ਅੱਧੇ ਅਪ੍ਰੈਲ ਵਿੱਤ ਬਿੱਲ ਦੇ ਸਦਨ ਦੀ ਬਹਿਸ ਦੇ ਪਹਿਲੇ ਦਿਨ ਦੇ ਦੌਰਾਨ ਕੰਜ਼ਰਵੇਟਿਵ ਐਮਪੀ ਤੇ ਸਿਹਤ ਆਲੋਚਕ ਸਟੀਫਨ ਐਲਿਸ ਸ਼ੁਰੂ ਦੇ ਵਿੱਚ ਵਿੱਤ ਬਿੱਲ ਨੂੰ ਲਾਜ਼ਮੀ ਤੌਰ ਤੇ ਸਕੁਐਸ਼ ਕਰਨ ਲਈ ਚਲੇ ਗਏ। ਉਹਨਾਂ ਨੇ ਸੰਸਦ ਮੈਂਬਰਾਂ ਨੂੰ ਬਿੱਲ ਸੀ ਚੁਰਾਸੀ ਨੂੰ ਦੂਜੀ ਰੀਡਿੰਗ ਦੇਣ ਤੋਂ ਇਨਕਾਰ ਕਰਨ ਦਾ ਪ੍ਰਸਤਾਵ ਦਿੱਤਾ, ਕਿਉਂਕਿ ਬਿੱਲ ਸਿਹਤ ਸੰਭਾਲ ਸੰਕਟ ਨੂੰ ਹੱਲ ਕਰਨ ਦੇ ਲਈ ਕੁਝ ਨਹੀਂ ਕਰਦਾ ਹੈ ਤੇ ਇਸ ਦੀ ਬਜਾਏ ਕੈਨੇਡੀਅਨਾਂ ਨੂੰ ਇੱਕ ਘਟੀਆ ਫਾਰਮਾ ਕੇਅਰ ਯੋਜਨਾ ਦੀ ਪੇਸ਼ਕਸ਼ ਵੀ ਕਰਦਾ ਹੈ। ਜੂਲੀਅਨ ਨੇ ਬਿੱਲ ਸੀ ਨੂੰ ਰੋਕਣ ਲਈ ਐਲਿਸ ਦੀ ਕੋਸ਼ਿਸ਼ ਨੂੰ ਵਾਪਸ ਲੈਣ ਦੀ ਮੰਗ ਕੀਤੀ, ਪਰ ਇਸ ਨੂੰ ਚੈਂਬਰ ਵਿੱਚ ਹੋਰ ਸੰਸਦ ਮੈਂਬਰਾਂ ਦੁਆਰਾ ਜਲਦੀ ਹੀ ਕੁਝ ਅਸਵੀਕਾਰ ਕੀਤਾ ਗਿਆ, ਇਸ ਨੂੰ ਰੱਦ ਕਰ ਦਿੱਤਾ ਗਿਆ। ਸਰਕਾਰ ਨੇ ਅੰਦਾਜ਼ਾ ਲਗਾਇਆ ਕਿ ਫਾਰਮਾ ਕੇਅਰ ਦਾ ਇਹ ਪਹਿਲਾ ਪੜਾਅ ਜੇਕਰ ਸਾਰੇ ਪ੍ਰਾਂਤਾਂ ਤੇ ਪ੍ਰਦੇਸ਼ ਖਰੀਦਦੇ ਨੇ, ਤਾਂ ਸ਼ੂਗਰ ਦੀਆਂ ਦਵਾਈਆਂ ਤੇ ਸਪਲਾਈਆਂ ਤੱਕ ਪਹੁੰਚ ਵਿੱਚ ਸੁਧਾਰ ਹੋਵੇਗਾ, ਜਿਸ ਦੀ ਕੈਨੇਡਾ ਦੇ ਤਿੰਨ ਦਸ਼ਮਲਵ ਸੱਤ ਮਿਲੀਅਨ ਸ਼ੂਗਰ ਰੋਗੀਆਂ ਨੂੰ ਲੋੜ ਹੁੰਦੀ ਹੈ। ਨਾਲ ਹੀ ਜਨਨ ਉਮਰ ਦੇ ਨੌਂ ਮਿਲੀਅਨ ਤੋਂ ਵੱਧ ਲੋਕਾਂ ਲਈ ਵਿਕਲਪਾਂ ਦਾ ਇੱਕ ਸੂਈਟ ਪ੍ਰਦਾਨ ਕਰਦਾ ਹੈ, ਜਿਸ ਵਿੱਚ ਓਰਲ ਗਰਭ ਨਿਰੋਧਕ, ਆਈਯੂਡੀ ਤੇ ਸਵੇਰ ਤੋਂ ਬਾਅਦ ਦੀਆਂ ਗੋਲੀਆਂ ਵੀ ਸ਼ਾਮਿਲ ਨੇ। ਦੋ ਹਜ਼ਾਰ ਚੌਵੀ ਫੈਡਰਲ ਬਜਟ ਵਿੱਚ ਇਸ ਪ੍ਰੋਗਰਾਮ ਦੇ ਪਹਿਲੇ ਪੜਾਅ ਨੂੰ ਸ਼ੁਰੂ ਕਰਨ ਲਈ ਪੰਜ ਸਾਲਾਂ ਵਿੱਚ ਡਾਲਰ ਇੱਕ ਦਸ਼ਮਲਵ ਪੰਜ ਬਿਲੀਅਨ ਰੱਖੇ ਗਏ ਨੇ।
ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਕੈਨੇਡਾ ਵਿੱਚ ਚਿੱਠੀ ਭੇਜਣ ਦੀ ਲਾਗਤ ਦੇ ਵਿੱਚ ਵਾਧਾ ਸੋਮਵਾਰ ਤੋਂ ਲਾਗੂ ਹੋ ਗਿਆ ਹੈ। ਬੁਕਲੇਟ ਕੋਇਲ ਤੇ ਪੈਨਸ ਵਿੱਚ ਖਰੀਦੀਆਂ ਗਈਆਂ ਸਟੈਂਪਾਂ ਦੀ ਕੀਮਤ ਹੁਣ ਪ੍ਰਤੀ ਸਟੈਂਪ ਨੜਿੰਨਵੇਂ ਸੈਂਟ ਹੈ। ਸੱਤ ਸੈਂਟ ਦਾ ਵਾਧਾ ਹੋਇਆ ਹੈ। ਇੱਕ ਘਰੇਲੂ ਸਟੈਂਪ ਦੀ ਕੀਮਤ ਡਾਲਰ ਇੱਕ ਦਸ਼ਮਲਵ ਜ਼ੀਰੋ ਸੱਤ ਤੋਂ ਵੱਧ ਕੇ ਹੁਣ ਡਾਲਰ ਇੱਕ ਦਸ਼ਮਲਵ ਪੰਦਰਾਂ ਹੈ। ਕੈਨੇਡਾ ਪੋਸਟ ਨੇ ਸ਼ੁੱਕਰਵਾਰ ਨੂੰ ਦੋ ਹਜ਼ਾਰ ਤੇਈ ਲਈ ਨੁਕਸਾਨ ਦੀ ਰਿਪੋਰਟ ਕਰਨ ਤੋਂ ਬਾਅਦ ਲਾਗਤ ਵਿੱਚ ਵਾਧਾ ਕੀਤਾ ਤੇ ਚੇਤਾਵਨੀ ਦਿੱਤੀ ਕਿ ਬਿਨਾਂ ਕਿਸੇ ਬਦਲਾਅ ਦੇ ਇਹ ਭਵਿੱਖ ਦੇ ਸਾਲਾਂ ਵਿੱਚ ਵੱਡੇ ਅਸਥਿਰ ਨੁਕਸਾਨ ਦੀ ਉਮੀਦ ਕਰਦਾ ਹੈ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ ਪੰਜ ਸੌ ਅੜਤਾਲੀ ਮਿਲੀਅਨ ਡਾਲਰ ਦੇ ਟੈਕਸ ਤੋਂ ਪਹਿਲਾਂ ਦੇ ਘਾਟੇ ਦੇ ਮੁਕਾਬਲੇ ਦੋ ਹਜ਼ਾਰ ਤੇਈ ਲਈ ਇਸ ਦਾ ਟੈਕਸ ਤੋਂ ਪਹਿਲਾਂ ਦਾ ਨੁਕਸਾਨ ਡਾਲਰ ਸੱਤ ਸੌ ਅੜਤਾਲੀ ਮਿਲੀਅਨ ਸੀ। ਕੈਨੇਡਾ ਪੋਸਟ ਨੇ ਕਿਹਾ ਹੈ ਕਿ ਪਾਰਸਲ ਡਿਲੀਵਰੀ ਮੁਕਾਬਲੇ ਦੇ ਵਿੱਚ ਮਹਾਮਾਰੀ ਤੋਂ ਬਾਅਦ ਵਾਧੇ ਟ੍ਰਾਂਜੀਸ਼ਨ ਮੇਲ ਦੇ ਵਿੱਚ ਚੱਲ ਰਹੀ ਗਿਰਾਵਟ ਤੇ ਪਤਿਆਂ ਤੇ ਡਿਲੀਵਰੀ ਖਰਚਿਆਂ ਵਿੱਚ ਲਗਾਤਾਰ ਵਾਧੇ ਕਾਰਨ ਨਤੀਜਿਆਂ ਨੂੰ ਨੁਕਸਾਨ ਪਹੁੰਚਿਆ ਹੈ। ਇੰਸ਼ੋਰੈਂਸ ਬਹੁਤ ਜ਼ਰੂਰੀ ਹੈ, ਪਰ ਇੰਸ਼ੋਰੈਂਸ ਲੈਣ ਦੇ ਲਈ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਵੀ ਜ਼ਰੂਰੀ ਹੈ, ਇਹ ਕਿਸ ਢੰਗ ਦੇ ਨਾਲ ਤੁਹਾਡੇ ਲਈ ਸਹਾਈ ਹੋ ਸਕਦਾ ਹੈ, ਇਸ ਦੇ ਲਈ ਥਿੰਕ ਇੰਸ਼ੋਰੈਂਸ ਤੋਂ ਪਰਮਿੰਦਰ ਸਿੰਘ ਥਿੰਦ ਦੇ ਨਾਲ ਚੈਨਲ ਪੰਜਾਬੀ ਵੱਲੋਂ ਖਾਸ ਗੱਲਬਾਤ ਕੀਤੀ ਗਈ।
ਇੰਸ਼ੋਰੈਂਸ ਜਦੋਂ ਕੋਈ ਵੀ ਵਿਅਕਤੀ ਲੈਂਦਾ ਤਾਂ ਕਈ ਪ੍ਰਕਾਰ ਦੇ ਸ਼ੰਕੇ ਉਹਦੇ ਮਨ ਦੇ ਵਿੱਚ ਹੁੰਦੇ ਨੇ, ਸਵਾਲ ਹੁੰਦੇ ਨੇ। ਸੋ ਉਹਨਾਂ ਸਵਾਲਾਂ ਦਾ ਜਵਾਬ ਲੈਣ ਦੇ ਲਈ ਅਸੀਂ ਥਿੰਕ ਇੰਸ਼ੋਰੈਂਸ ਪਹੁੰਚੇ ਹਾਂ। ਸਰਦਾਰ ਪਰਮਿੰਦਰ ਸਿੰਘ ਥਿੰਦ ਸਾਡੇ ਨਾਲ ਨੇ। ਥਿੰਦ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਤੇ ਜਦੋਂ ਕੋਈ ਵਿਅਕਤੀ ਇੰਸ਼ੋਰੈਂਸ ਦਾ ਡਿਸੀਜਨ ਬਣਾਉਣ ਬਾਰੇ ਸੋਚਦਾ ਤਾਂ ਕਿਹੜੇ ਸਵਾਲ ਹੁੰਦੇ ਨੇ, ਉਹ ਡਿਸੀਜਨ ਲੈ ਕਿਉਂ ਨਹੀਂ ਪਾਉਂਦੇ ਇਸ ਨੂੰ ਲੈ ਕੇ ਜੀ?
ਹਾਂਜੀ, ਸਾਰਿਆਂ ਨਾਲੋਂ ਪਹਿਲਾਂ ਤਾਂ ਇਹ ਹੈ ਵੀ ਜਦੋਂ ਵੀ ਇੰਸ਼ੋਰੈਂਸ ਲੈਣ ਲੱਗਦੇ, ਪਹਿਲਾਂ ਇਹੀ ਸੋਚਦੇ ਹਾਂ ਵੀ ਸਾਨੂੰ ਲੋੜ ਨਹੀਂ ਹੈਗੀ, ਜਾਂ ਲੋੜ ਹੈਗੀ ਤਾਂ ਮਹਿੰਗੀ ਬਹੁਤ ਹੋਊਗੀ, ਜਾਂ ਅਸੀਂ ਹੁਣ ਸਾਡੀ ਸਿਹਤ ਠੀਕ ਨਹੀਂ, ਕਾਸਟ ਬਹੁਤ ਮਹਿੰਗੀ। ਇਹੋ ਜਿਹੇ ਛੋਟੇ ਛੋਟੇ ਮਿੱਥ ਨੇ, ਪਰ it's not like that ਕਿਉਂਕਿ ਮਹਿੰਗੀ ਬਹੁਤ ਹੋਊ, ਕਿਉਂਕਿ ਇੱਥੇ ਵੀ ਜਦੋਂ ਦੇਖਦੇ ਹਾਂ ਲੋੜ ਪੈਂਦੀ ਹੈ, ਉਦੋਂ ਕਹਿੰਦੇ ਵੀ ਫਟਾਫਟ ਮਿਲ ਜਾਵੇ, ਪਰ it takes time, process ਹੈ ਹਰੇਕ ਚੀਜ਼ ਦਾ। ਜਦੋਂ ਕਿਸੇ ਚੀਜ਼ ਨੂੰ ਇੰਸ਼ੋਰ ਕਰਨਾ, ਉਦੋਂ ਚੀਜ਼ ਸਹੀ ਚਾਹੀਦੀ ਹੈ, ਹੈਲਥੀ ਚਾਹੀਦੀ ਹੈ। ਜਿੱਦਾਂ ਘਰ ਦੀ ਇੰਸ਼ੋਰੈਂਸ ਲੈਣੀ, ਘਰ ਬਿਲਕੁਲ ਸਹੀ ਕੰਡੀਸ਼ਨ ਚਾਹੀਦਾ, ਘਰ ਦੀ ਇੰਸ਼ੋਰੈਂਸ ਹੋਊਗੀ। ਕਾਰ ਦੀ ਹੈ, ਫੋਨ ਦੀ ਇੰਸ਼ੋਰੈਂਸ ਹੈ, ਫੋਨ ਬਿਲਕੁਲ ਠਈ ਸਹੀ ਹੋਊਗਾ ਤਾਂ ਹੀ ਇੰਸ਼ੋਰ। ਇਸੇ ਕਰਕੇ ਆਪਾਂ ਆਪਦੇ ਬਾਰੇ ਵੀ ਗੱਲ ਕਰਦੇ ਹਾਂ, ਜੇ ਸਾਡੀ ਸਿਹਤ ਸਹੀ ਹੈ, ਜਿੰਨੇ ਅਸੀਂ ਏਜ ਸਾਡੀ ਘੱਟ ਹੈ, ਉਨੀ ਚੀਜ਼ ਸਾਨੂੰ ਸ ਸਸਤੀ ਮਿਲੂਗੀ ਅਤੇ ਰੇਟ ਵਧੀਆ ਮਿਲੂਗਾ।
ਇੱਕ ਥਿੰਦ ਸਾਹਿਬ, ਇਹ ਵੀ ਪੋਜ਼ੀਟਿਵ ਚੀਜ਼ ਦੀ ਚਰਚਾ ਭਾਵੇਂ ਘੱਟ ਹੋਵੇ, ਨੈਗੇਟਿਵ ਦੀ ਵੱਧ ਹੁੰਦੀ ਹੈ ਕਿ ਇੱਕ ਅੱਧਾ ਕਲੇਮ ਡਿਨਾਈ ਹੋ ਗਿਆ, ਉਹ ਪੂਰੇ ਸ਼ਹਿਰ 'ਚ ਰੌਲਾ ਪਾਉਂਦਾ ਜਿੱਥੋਂ ਤੱਕ ਪੈ ਸਕੇ ਵੀ ਭਾਈ ਇੰਸ਼ੋਰੈਂਸ ਦਾ ਫਾਇਦਾ ਕੋਈ ਨਹੀਂ। ਤਾਂ ਇਹ ਕਿਹੜੀਆਂ ਹਾਲਾਤਾਂ 'ਚ ਡਿਨਾਈ ਹੋ ਜਾਂਦਾ ਕਈ ਵਾਰੀ ਕਲੇਮ ਜੀ, ਜਾਂ ਇਹ ਕਿੰਨੇ ਕੁ ਪਰਸੈਂਟ ਚਾਂਸ ਹੁੰਦੇ ਨੇ, ਤੇ ਗੱਲਬਾਤ ਲੁਕੋ ਵੀ ਜਾਂਦੇ ਲੋਕ ਕਈ ਵਾਰੀ, ਉਹ ਵੀ ਕਾਰਨ?
ਹਾਂਜੀ, ਜਦੋਂ ਕੋਈ ਵੀ ਇੰਸ਼ੋਰੈਂਸ ਲੈਣੀ ਹੈ, ਪਹਿਲੀ ਗੱਲ ਤਾਂ ਅਸੀਂ ਨਾ ਹੀ ਕਦੀ ਸਾਨੂੰ ਬਿਲਕੁਲ ਝੂਠ ਬੋਲਣਾ ਚਾਹੀਦਾ ਇੰਸ਼ੋਰੈਂਸ ਨੂੰ, ਕਿਉਂਕਿ ਸਪੈਸ਼ਲੀ ਜਦੋਂ ਟਰੈਵਲ ਇੰਸ਼ੋਰੈਂਸ ਦੀ ਗੱਲ ਕਰਦੇ ਹਾਂ, ਕਿਉਂਕਿ ਜਦੋਂ ਵਿਜ਼ਿਟ ਕਰਨ ਕੋਈ ਆ ਰਿਹਾ, ਉਦੋਂ ਫਿਰ ਸਾਨੂੰ ਹੁੰਦਾ ਵੀ ਕਈ ਮੂਵਿੰਗ ਪਾਰਟ ਨੇ ਉਹਦੇ, ਤੁਹਾਡੇ ਦਵਾਈ ਲੈ ਰਹੇ ਨੇ, ਨਹੀਂ ਲੈ ਰਹੇ, ਕਦੋਂ ਦ- ਦਵਾਈ ਚੇਂਜ ਹੋਈ, ਕਈ ਵਾਰੀ ਸਾਨੂੰ ਪਤਾ ਨਹੀਂ ਹੁੰਦਾ ਨਵੀਂ ਦਵਾਈ ਲੱਗ ਗਈ। ਅਸੀਂ ਇੰਸ਼ੋਰੈਂਸ ਦਾ ਸਿਰਫ ਰੇਟ ਹੀ ਦੇਖਦੇ ਹਾਂ ਵੀ ਸਸਤੀ ਕਿਹੜੀ, ਉਹ ਲੈ ਲਿਆ। ਓਬਵੀਅਸਲੀ ਉਹਨਾਂ ਜਿਹੜੀ ਸਿਚੁਏਸ਼ਨ ਦੇ ਵਿੱਚ ਜਿਹੜਾ ਜਿਹੜਾ ਕਲੇਮ ਹੈਗਾ ਉਹ ਡਿਕਲਾਈਨ ਹੋ ਸਕਦਾ। ਬਿਲਕੁਲ ਅਸੀਂ ਦੇਖਦੇ ਹਾਂ, ਕਿਉਂਕਿ ਤਾਂ ਹੀ ਆਪਾਂ ਇੰਨੇ ਸਾਲਾਂ ਦਾ ਆਪਾਂ ਆਪਾਂ ਸਰਵਿਸ ਪ੍ਰੋਵਾਈਡ ਕਰ ਰਹੇ ਹਾਂ। ਸਾਡਾ ਇਹੀ ਫੋਕਸ ਰਹਿੰਦਾ ਕਲੇਮ ਨਾ ਕਦੇ ਵੀ ਡਿਕਲਾਈਨ ਹੋਵੇ, ਕਿਉਂਕਿ ਕਲਾਇੰਟ ਦੀਆਂ ਜ਼ਰੂਰਤਾਂ ਜਦੋਂ ਇੰਸ਼ੋਰੈਂਸ ਤਾਂ ਹੀ ਹੈ ਪੀਸ ਆਫ ਮਾਈਂਡ ਵਾਸਤੇ, ਇਹ ਨਾ ਹੋਵੇ ਜਦੋਂ ਸਾਨੂੰ ਚੀਜ਼ ਚਾਹੀਦੀ ਹੈ ਉਹ ਸਾਨੂੰ ਚੀਜ਼ ਮਿਲੇ ਨਾ। ਬਿਲਕੁਲ ਜਦੋਂ ਵੀ ਤੁਸੀਂ ਜਾਂ ਭਾਵੇਂ ਸੁਪਰ ਵੀਜ਼ਾ ਹੈ, ਟਰੈਵਲ ਇੰਸ਼ੋਰੈਂਸ ਹੈ, ਲਾਈਫ ਇੰਸ਼ੋਰੈਂਸ ਤਾਂ ਇੱਥੇ ਸਾਰਾ ਕੁਛ ਇਨ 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 ਲਾਈਨ ਅਪ ਹੈਗਾ। ਕਿਸੇ ਨੇ ਲਾਈਫ ਇੰਸ਼ੋਰੈਂਸ ਲੈਣੀ ਹੈ, ਅਸੀਂ ਕੁਐਸਚਨ ਝੂਠ ਵੀ ਨਹੀਂ ਬੋਲ ਸਕਦੇ, ਕਿਉਂਕਿ ਸਾਡੀ ਸਾਰੀ ਇਨਫੋਰਮੇਸ਼ਨ ਐਪਲੀਕੇਸ਼ਨ ਸਾਈਨ ਕਰਦੇ ਹਾਂ ਅਸੀਂ, ਉਹ ਦੱਸਦੇ ਨੇ ਸਾਡੇ ਬਾਰੇ ਇਨਫੋਰਮੇਸ਼ਨ ਕਿਤੋਂ ਮਰਜ਼ੀ ਲੈ ਲਓ, ਡਾਕਟਰ ਤੋਂ ਲੈ ਲਓ, ਸਾਡੀ ਮੈਡੀਕਲ ਬਿਊਰੋ ਤੋਂ ਇਨਫੋਰਮੇਸ਼ਨ ਲੈ ਲਓ, ਕਿਉਂਕਿ ਉੱਥੇ ਸਾਰਾ ਕੁਛ ਕ੍ਰਿਸਟਲ ਕਲੀਅਰ ਹੈ। ਜਦੋਂ ਵਿਜ਼ਟਰ ਆਉਣਾ ਕਿਸੇ ਨੇ, ਕਿਉਂਕਿ ਉਹਨਾਂ ਬਾਰੇ ਇੱਥੇ ਇਨਫੋਰਮੇਸ਼ਨ ਨਹੀਂ ਹੁੰਦੀ, ਕਿਉਂਕਿ ਸਿਸਟਮ 'ਚ ਨਹੀਂ ਹੈਗਾ ਸਾਰਾ ਕੁਝ, ਉਦੋਂ ਫਿਰ ਕਲੇਮ ਜਿਹੜੇ ਨੇ ਉਦੋਂ ਇਸ਼ੂ ਆ ਸਕਦੇ ਨੇ।
ਤੇ ਕਿਹੜੀਆਂ-ਕਿਹੜੀਆਂ ਇੰਸ਼ੋਰੈਂਸ ਜ਼ਰੂਰੀ ਹੁੰਦੀਆਂ ਜੀ?
ਇੰਸ਼ੋਰੈਂਸ ਦੇਖੋ, ਆਪਾਂ ਜੇ ਗੱਲ ਕਰਦੇ ਹਾਂ, ਜੇ ਆਪਾਂ ਪਹਿਲਾਂ ਵੀ ਗੱਲ ਕਰਦੇ ਹਾਂ, ਪਹਿਲਾਂ ਮਿੱਥ ਹੋ ਗਏ ਵੀ ਜ਼ਰੂਰਤ ਕਿਹੜੀ ਕਿਹੜੀ ਚੀਜ਼ ਦੀ ਸਾਨੂੰ ਰੱਖਣੀ ਚਾਹੀਦੀ, ਤਾਂ ਹੀ ਆਪਾਂ ਔਨਲਾਈਨ ਪਲੈਟਫਾਰਮ ਕਰਤਾ ਥਿੰਕ ਇੰਸ਼ੋਰੈਂਸ। ਜਾ ਕੇ ਤੁਸੀਂ ਆਪਦਾ ਹੋਮਵਰਕ ਕਰ ਸਕਦੇ ਹੋ, ਔਨਲਾਈਨ ਹੀ ਤੁਸੀਂ ਇਹ ਦੇਖ ਸਕਦੇ ਹੋ ਉਹਦੀ ਕੋਸਟ ਕਿੰਨੀ ਹੋਊਗੀ। ਉਸ ਤੋਂ ਬਾਅਦ ਤੁਸੀਂ ਕੰਪੇਅਰ ਕਰ ਸਕਦੇ ਹੋ ਵੀ ਕੀ ਤੁਹਾਡੇ ਵਾਸਤੇ ਵੀ ਕਿਹੜੀ ਚੀਜ਼ ਦਾ ਤੁਹਾਡਾ ਬਜਟ ਕੀ ਹੈਗਾ। ਫਿਰ ਆ ਵੀ ਹਰੇਕ ਦੀਆਂ ਡਿਫਰੈਂਟ ਡਿਫਰੈਂਟ ਜ਼ਰੂਰਤਾਂ ਹੈਗੀਆਂ। ਲਾਈਫ ਇੰਸ਼ੋਰੈਂਸ ਹੈਗੀ ਹੈ, ਸਾਨੂੰ ਪਤਾ ਸਾਡੀ ਮੋਰਗੇਜ ਕਵਰ ਕਰਦੀ ਹੈ, ਫੈਮਿਲੀ ਦੀ ਪ੍ਰੋਟੈਕਸ਼ਨ ਕਰਦੀ ਹੈ। ਜਿਹੜੀ ਪਰਮਾਨੈਂਟ ਇੰਸ਼ੋਰੈਂਸ ਹੈਗੀਆਂ ਸਾਡੀਆਂ ਐਸਟੇਟ ਪਲਾਨਿੰਗ ਵਾਸਤੇ, ਸਾਨੂੰ ਪਤਾ ਪਰਮਾਨੈਂਟ ਜਦੋਂ ਟੈਕਸ ਦੇਣੇ ਨੇ ਉਦੋਂ ਸਾਨੂੰ ਪਰਮਾਨੈਂਟ ਲਾਈਫ ਇੰਸ਼ੋਰੈਂਸ ਦੀ ਲੋੜ ਹੈਗੀ ਹੈ। ਡਿਸੇਬਿਲਿਟੀ ਸਾਨੂੰ ਪਤਾ ਵੀ ਸੱਟ ਪੇਟ ਲੱਗ ਜਾਵੇ, ਚੌਵੀ ਘੰਟੇ ਸਾਡਾ ਪੇ ਚੈੱਕ ਪ੍ਰੋਟੈਕਟ ਕਰਦੀ, ਉਹਨੂੰ ਆਪਾਂ ਡਿਸੇਬਿਲਿਟੀ ਕਹਿ ਦਿੰਦੇ ਹਾਂ। ਕ੍ਰਿਟੀਕਲ ਹੈ, ਕੋਈ ਵੱਡੀ ਬਿਮਾਰੀ ਲੱਗ ਜਾਂਦੀ ਹੈ, ਉਸ ਹਿਸਾਬ ਨਾਲ ਉਹ ਲਮਸਮ ਟੈਕਸ ਫਰੀ ਪੈਸੇ ਦੇ ਦਿੰਦੇ। ਹੁਣ ਹਰੇਕ ਇੰਸ਼ੋਰੈਂਸ ਦੀਆਂ ਜ਼ਰੂਰਤਾਂ ਅੱਡ ਅੱਡ ਨੇ। ਕਿਸੇ ਨੇ ਟੀ ਐਫ ਐਸ ਏ ਖੁਲ੍ਹਾਉਣਾ, ਆਰ ਐਸ ਪੀ ਖੁਲ੍ਹਾਉਣਾ ਇਨਵੈਸਟਮੈਂਟ ਵਾਸਤੇ, ਹਰੇਕ ਦੀਆਂ ਜ਼ਰੂਰਤਾਂ ਅੱਡ ਅੱਡ ਨੇ। ਉਹੀ ਹੈ ਵੀ ਸਾਰਾ ਕੁਛ ਇੱਕ ਦਿਨ ਨਹੀਂ ਹੋਣਾ। ਉਹੀ ਹੈ ਵੀ ਪਹਿਲਾਂ ਅਸੀਂ ਬਹਿ ਕੇ ਫਿਰ ਦੇਖੋ ਵੀ ਕਿਹੜੀ ਚੀਜ਼ ਸਾਨੂੰ ਪਹਿਲਾਂ ਚੋਣ ਕਰਨੀ, ਉਸ ਹਿਸਾਬ ਨਾਲ ਅਸੀਂ ਆਪਦਾ ਡਿਸੀਜਨ ਬਣਾ ਸਕਦੇ
ਤੇ ਜੇ ਕੋਈ ਵਿਅਕਤੀ ਇੰਸ਼ੋਰੈਂਸ ਨਹੀਂ ਲੈਂਦਾ, ਕਈ ਵਾਰੀ ਬਹੁਤ ਥਾਵਾਂ ਤੇ ਤਾਂ ਜ਼ਰੂਰੀ ਹੈ, ਪਰ ਇਹ ਮਹਿੰਗੀ ਕਿੰਨੀ ਕੁ ਪੈ ਸਕਦਾ ਹੈ ਡਿਸੀਜਨ, ਸੌ ਦੋ ਸੌ ਡਾਲਰ ਦੀ ਜਿਹੜੀ ਬਚਤ ਆ?
ਹਾਂ। ਜੇ ਅਸੀਂ ਟਰੈਵਲ ਇੰਸ਼ੋਰੈਂਸ ਕਲੇਮ ਦੀ ਗੱਲ ਕਰਦੇ ਹਾਂ ਵੀ ਜੇ ਹੁਣ ਕੋਈ ਮਹੀਨੇ ਵਾਸਤੇ ਆਇਆ, ਅੱਸੀ ਡਾਲਰ ਲੱਗਣੇ ਸੀ, ਪਝੱਤਰ ਡਾਲਰ ਮਹੀਨੇ ਦੇ ਲੱਗਣੇ ਸੀ, ਹੁਣ ਉਹ ਲੱਖਾਂ ਹੀ ਡਾਲਰ ਦਾ ਹਰਜਾਨਾ ਭਰਨਾ ਪੈ ਸਕਦਾ, ਕਿਉਂਕਿ ਜਿਹੜਾ ਕਲੇਮ ਹੈ ਉਹ ਤਾਂ ਕਿਸੇ ਨਾ ਕਿਸੇ ਨੇ ਪੇ ਆਊਟ ਕਰਨਾ ਹੀ ਕਰਨਾ। ਜੇ ਸਾਡੇ ਕੋਲ ਇੰਸ਼ੋਰੈਂਸ ਨਹੀਂ ਹੈਗੀ ਤਾਂ ਵੀ ਸਾਡੇ ਕੋਲ ਪੈਸੇ ਨਹੀਂ ਹੈਗੇ, ਤਾਂ ਫਿਰ ਇਹ ਵੀ ਹਸਪਤਾਲਾਂ ਨੇ, ਇੱਥੋਂ ਸਰਕਾਰ ਨੇ ਸਾਡੇ ਤੋਂ ਹੀ ਵਸੂਲ ਕਰਨੇ ਨੇ। ਉਹ ਲੀਨ ਪਾ ਦਿੰਦੇ ਘਰ 'ਤੇ, ਤੁਹਾਡੇ ਬੈਂਕਰਪਸੀ ਕਰਵਾ ਦਿੰਦੇ। ਉਹਨੂੰ ਤੁਹਾਨੂੰ ਪਤਾ ਵੀ ਤੁਹਾਨੂੰ ਪੈਸੇ ਦੇਣੇ ਹੀ ਪੈਣੇ ਨੇ ਕਿਸੇ ਵੀ ਤਰੀਕੇ ਨਾਲ। ਇਹ ਹੈ ਵੀ ਉਹਨਾਂ ਸਿਚੁਏਸ਼ਨ ਦੇ ਵਿੱਚ we can protect those issue. ਸਾਨੂੰ ਪਤਾ ਵੀ ਆਪਦੇ ਆਪ ਨੂੰ ਪ੍ਰੋਟੈਕਟ ਕਿੱਦਾਂ ਕਰੀਏ, ਕੋਈ ਇੱਦਾਂ ਦੇ ਹਾਲਾਤ ਆ ਜਾਂਦੇ ਸਾਨੂੰ ਇਹ ਹੈ ਵੀ ਇੰਸ਼ੋਰੈਂਸ, ਕਿਉਂਕਿ ਟਰੈਵਲ ਇੰਸ਼ੋਰੈਂਸ ਸੱਟ ਪੇਟ ਸਿਕਨੈਸ ਕਿਤੇ ਵੀ ਹੋ ਸਕਦੀ ਹੈ। ਫਿਰ ਜਦੋਂ ਹਸਪਤਾਲ ਚਲੇ ਗਏ, ਉੱਥੋਂ ਦਾ ਉਹਨਾਂ ਨੇ ਇਹ ਨਹੀਂ ਪੁੱਛਣਾ ਵੀ ਇੰਸ਼ੋਰੈਂਸ ਹੈਗੀ ਕਿ ਨਹੀਂ ਹੈਗੀ, ਉਹਨਾਂ ਦਾ ਇਲਾਜ ਸ਼ੁਰੂ ਕਰ ਦੇਣਾ। ਉਦੋਂ ਹੀ ਹਸਪਤਾਲ 'ਚੋਂ ਬਾਹਰ ਆਉਂਦਾ ਜਦ ਤੱਕ ਇਨਸਾਨ ਬਿਲਕੁਲ ਠੀਕ ਨਹੀਂ ਹੋ ਜਾਂਦਾ।
ਤੇ ਥਿੰਕ ਇੰਸ਼ੋਰੈਂਸ ਦੀ ਚੋਣ ਹੀ ਲੋਕ ਕਿਉਂ ਕਰਨ ਜੀ?
ਹਾਂ, ਥਿੰਕ ਇੰਸ਼ੋਰੈਂਸ ਇਸੇ ਕਰਕੇ ਆਪਾਂ ਕਹਿੰਦੇ ਥਿੰਕ ਇੰਸ਼ੋਰੈਂਸ ਓਹਲਾ ਇੰਸ਼ੋਰੈਂਸ ਦਾ ਕਿੱਦਾਂ ਚੱਕਿਆ ਜਾਵੇ, ਕਿਉਂਕਿ ਜਦ ਅਸੀਂ ਕੰਮ ਸ਼ੁ- ਸ਼ੁਰੂ ਕੀਤਾ ਵੀ ਇੰਸ਼ੋਰੈਂਸ ਦਾ ਓਹਲਾ, ਵਧੀਆ rate, better coverage, better service ਕਿੱਥੇ ਮਿਲ ਸਕਦੀ ਹੈ। ਹੁਣ M D R T, top of the table, elite one percent advisor ਸਾਰੇ ਕੈਨੇਡਾ ਦੇ ਵਿੱਚ ਇਸੇ ਕਰਕੇ ਹੈ ਵੀ ਲੋਕ ਸਾਨੂੰ ਰੈਫਰ ਕਰਦੇ, ਨੱਬੇ ਪਰਸੈਂਟ ਸਾਡਾ ਬਿਜ਼ਨਸ ਰੈਫਰਲ ਬੇਸ ਹੈਗਾ। ਤਾਂ ਇਸੇ ਕਰਕੇ ਹੀ ਥਿੰਕ ਇੰਸ਼ੋਰੈਂਸ ਜਿਹੜੀ ਸਰਵਿਸ ਹੈ ਸਰਵਿਸ ਹੈ ਕਿਉਂਕਿ ਨਾ ਹੀ ਅਸੀਂ ਡਰਾਵਾਂ 'ਚ ਨਾ ਪਾਉਂਦੇ ਹਾਂ, ਨਾ ਹੀ ਫੋਨ 'ਤੇ ਫੋਨ ਕਾਲ ਕਰਦੇ ਹਾਂ, ਕਿਉਂਕਿ ਲੋਕ ਸਾਨੂੰ ਰੈਫਰ ਕਰਦੇ, ਸਾਨੂੰ ਫੋਨ ਕਰਦੇ, ਉਹਨਾਂ ਸਰਵਿਸ ਸਾਨੂੰ ਵਧੀਆ ਲੱਗਦੀ ਹੈ, ਤਾਂ ਥਿੰਕ ਇੰਸ਼ੋਰੈਂਸ ਜੀ।
ਬਹੁਤ ਬਹੁਤ ਧੰਨਵਾਦ ਜੀ।
Thank you so much.
ਸੋ ਵਾਕਈ ਇੰਸ਼ੋਰੈਂਸ ਲੈਣਾ ਜਿੱਥੇ ਜ਼ਰੂਰੀ ਹੈ, ਉੱਥੇ ਸਹੀ ਜਾਣਕਾਰੀ ਵੀ ਇਹਦੇ ਲਈ ਬਹੁਤ ਜ਼ਰੂਰੀ ਹੈ, ਤਾਂ ਹੀ ਤੁਸੀਂ ਜਿਹੜਾ ਸਹੀ ਇੰਸ਼ੋਰੈਂਸ ਪਲਾਨ ਦੀ ਚੋਣ ਜਿਹੜੀ ਉਹ ਕਰ ਸਕਦੇ ਹੋ। ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, ਚੈਨਲ ਪੰਜਾਬੀ।
ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਦੋ ਖਬਰਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਇੱਕ ਖਬਰ ਜਿਹੜੀ ਇਹ ਘਟਨਾ ਵਾਪਰੀ ਸੀਗੀ ਜਨਵਰੀ ਇੱਕ ਵੀਹ ਸੌ ਤੇਈ ਨੂੰ, ਬਾਅਦ ਦੁਪਹਿਰ ਇੱਕ ਵਜੇ ਦੇ ਕਰੀਬ ਪੁਲਿਸ ਨੂੰ ਫੋਨ ਆਉਂਦਾ ਕਿ ਇੱਕ ਘਰ ਦੇ ਵਿੱਚ ਜਿਹੜਾ ਇੱਕ ਸੌ ਸੱਤ ਐਵਨਿਊ ਤੇ ਇੱਕ ਸੌ ਛੇ ਸਟਰੀਟ ਦੇ ਨੇੜੇ ਸਥਿਤ ਸੀਗਾ ਵੀ ਉੱਥੇ ਗੜਬੜ ਆ। ਪੁਲਿਸ ਉੱਥੇ ਪਹੁੰਚੀ ਤਾਂ ਉਹਨਾਂ ਨੂੰ ਉੱਥੋਂ ਮ੍ਰਿਤਕ ਦੇਹ ਵਿਅਕਤੀ ਦੀ ਮਿਲੀ ਔਰ ਜੇ ਉਹ ਉੱਥੇ ਹਾਲਾਤ ਸੀ ਜਿਸ ਤਰ੍ਹਾਂ ਦੇ, ਉਹ ਪੁਲਿਸ ਨੇ ਦੱਸਿਆ ਵੀ ਫਾਇਰ ਐਕਸਟਿੰਗੁਇਸ਼ਰ ਬੁਝਿਆ ਹੋਇਆ ਸੀਗਾ ਔਰ ਨਾਲ ਦੀ ਨਾਲ ਇੱਕ ਪਾਈਪ ਜਿਹੜਾ ਪਾਣੀ ਦਾ ਸੀ ਉਹ ਵੀ ਲੀਕ ਕਰਦਾ ਸੀਗਾ। ਤੇ ਪੁਲਿਸ ਨੇ ਉਦੋਂ ਵੀ ਜਿਹੜੀ ਜੀ ਉਸ ਬੰਦੇ ਦੀ ਕਾਰਨ ਜਿਹੜਾ ਸੀਗਾ ਵੀ ਉਹਦੀ ਮੌਤ ਕਿਉਂ ਹੋਈ ਆ, ਉਹ ਉਹਨਾਂ ਨੇ ਨਹੀਂ ਸੀ ਦੱਸਿਆ ਤੇ ਹਜੇ ਵੀ ਉਹਨਾਂ ਨੇ ਇਹ ਗੱਲ ਨਹੀਂ ਦੱਸੀ। ਪਰ ਇਸ ਕਰਕੇ ਉਹ ਕਹਿੰਦੇ ਜੀ ਵੀ ਸਾਨੂੰ ਇਨਵੈਸਟੀਗੇਸ਼ਨ ਦੇ ਵਿੱਚ ਉਹ ਗੱਲਾਂ ਬਾਤਾਂ ਚਾਹੀਦੀਆਂ ਨੇ, ਅਸੀਂ ਨਹੀਂ ਚਾਹੁੰਦੇ ਵੀ ਉਹ ਕੋਈ ਵੀ ਗੱਲ ਜਿਹੜੀ ਆ ਬਾਹਰ ਜਾਵੇ। ਖੈਰ, ਉਦੋਂ ਉਹਨਾਂ ਨੇ ਇੱਕ ਵਿਅਕਤੀ ਡੌਨ ਆਸਟਨ ਗਾਥੀਏ ਜਿਹੜਾ ਤਰਤਾਲੀ ਸਾਲਾਂ ਦਾ ਸੀ ਜੀ, ਉਹਨੂੰ ਫਸਟ ਡਿਗਰੀ ਮਰਡਰ ਲਈ, ਆਰਸਨ ਤੇ ਇਨਡਿਗਨਿਟੀ ਟੂ ਬਾਡੀ ਦੇ ਚਾਰਜਸ ਉਹਦੇ ਤੇ ਲਾਏ ਗਏ। ਔਰ ਜਿਹੜਾ ਉਹਦਾ ਟਰੱਕ ਸੀਗਾ ਜੀ, ਟਰੱਕ ਜਿਹੜਾ ਵਿਅਕਤੀ ਮਾਰਿਆ ਗਿਆ ਸੀਗਾ ਉਹਦਾ ਸੀਗਾ, ਉਹ ਚੋਰੀ ਕਰਕੇ ਲੈ ਗਏ ਇੱਥੋਂ ਤੇ ਉਹ ਕੈਲਗਰੀ ਵਿੱਚੋਂ ਲੱਭਾ ਔਰ ਉਹਦੇ ਤੇ ਲਾਇਸੈਂਸ ਪਲੇਟ ਸ਼ੇਰਵੁੱਡ ਪਾਰਕ ਦੇ ਕਿਸੇ ਬੰਦੇ ਦੀਆਂ ਲਾਈਆਂ ਹੋਈਆਂ ਸੀਗੀਆਂ। ਸੋ ਹੁਣ ਕੱਲ੍ਹ ਜੀ ਪੁਲਿਸ ਨੇ ਇੱਥੇ ਐਡਮਿੰਟਨ ਦੇ ਵਿੱਚ ਇੱਕ ਔਰਤ ਆ ਮਲਿਸਾ ਨੌਰਸ, ਉਹਨੂੰ ਵੀ ਫਸਟ ਡਿਗਰੀ ਮਰਡਰ ਦੇ ਵਿੱਚ ਇਸੇ ਗੱਲ ਲਈ ਚਾਰਜ ਕਰ ਲਿਆ ਗਿਆ ਹੈ। ਤੇ ਹੁਣ ਗਾਂਹ ਉਹਨਾਂ ਨੂੰ ਕੀ ਗੱਲਬਾਤ ਹੁੰਦੀ ਹੈ ਜੀ ਕੋਰਟ ਕਚਹਿਰੀ ਦੀ, ਉਹ ਗਾਂਹ ਆਉਣ ਵਾਲੇ ਸਮੇਂ ਵਿੱਚ ਪਤਾ ਲੱਗੇਗਾ। ਔਰ ਦੂਸਰੀ ਇੱਕ ਖਬਰ ਆ, ਇਹ ਵੀ ਘਟਨਾ ਥੋੜ੍ਹੇ ਸਾਲ ਪਹਿਲਾਂ ਵਾਪਰੀ ਸੀਗੀ ਕਿ ਦੋ ਪੇ ਪੁੱਤ ਜਿਹੜੇ ਸ਼ਿਕਾਰ ਖੇਡਣ ਗਏ ਹੋਏ ਸੀ ਤੇ ਉਹਨਾਂ ਨੇ ਮੇਟੀਜ਼ ਦੋ ਹੰਟਰ ਸੀਗੇ ਜੀ, ਜਿਨ੍ਹਾਂ ਦੇ ਪਿੱਛੇ ਦੌੜ ਕੇ ਉਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ ਔਰ ਉਹਨਾਂ ਨੂੰ ਮਾਰ ਦਿੱਤਾ ਗਿਆ ਸੀਗਾ। ਉਹਦੇ ਵਿੱਚ ਇਹਨਾਂ ਦੋਨਾਂ ਪੇ ਪੁੱਤਾਂ ਨੂੰ ਸਜ਼ਾ ਹੋ ਗਈ ਸੀਗੀ। ਬਾਪ ਦਾ ਨਾਂ ਹੈਗਾ ਜੀ ਰੋਜਰ ਬਿਲੋਡੋ ਔਰ ਬੇਟੇ ਦਾ ਨਾਂ ਹੈ ਐਂਥਨੀ ਬਿਲੋਡੋ। ਰੋਜਰ ਨੂੰ ਦਸ ਸਾਲ ਦੀ ਸਜ਼ਾ ਹੋਈ ਸੀਗੀ ਤੇ ਉਹਨੂੰ ਹੁਣ ਥੋੜਾ ਚਿਰ ਹੋਇਆ ਉਹਨੂੰ ਪਰੋਲ ਗ੍ਰਾਂਟ ਕਰ ਦਿੱਤੀ ਗਈ ਸੀ, ਜਦੋਂ ਕਿ ਐਂਥਨੀ ਜਿਹੜਾ ਉਹ ਪੂਰੀ ਮਤਲਬ ਉਹ serving life with no chance of parole for thirteen years. ਹੁਣ ਉਹਨਾਂ ਦੋਨਾਂ ਨੇ ਅਪੀਲ ਕਰ ਦਿੱਤੀ ਸੀਗੀ ਜੀ ਵੀ ਸਾਡੀ ਇਹ ਜਿਹੜੀ ਸਜ਼ਾ ਆ, ਉਹਦੇ ਤੇ ਉਹਨਾਂ ਨੇ ਅਪੀਲ ਕੀਤੀ ਸੀਗੀ, ਪਰ ਉਹਨਾਂ ਦੋਨਾਂ ਦੀਆਂ ਹੀ ਜਿਹੜੀਆਂ ਉਹ ਅਪੀਲ ਵਾਲੀਆਂ ਜਿਹੜੀਆਂ ਪਟੀਸ਼ਨ ਸੀਗੀਆਂ, ਉਹ ਮਾਨਯੋਗ ਜੱਜ ਦੇ ਜਿਹੜੇ ਬੈਂਚ ਆ ਉਹਨਾਂ ਨੇ ਰਿਜੈਕਟ ਕਰ ਦਿੱਤੀਆਂ। ਤਿੰਨ ਜਿਹੜੇ ਰੋਜਰ ਵਾਲੇ ਕੇਸ ਵਿੱਚ ਸੀ, ਉਹਦੇ 'ਚ ਤਿੰਨ ਹੀ ਵਿਅਕਤੀ ਸੀਗੇ ਜੀ, ਤਿੰਨ ਜੱਜ ਜਿਨ੍ਹਾਂ ਨੇ ਕਿਹਾ ਵੀ ਨਹੀਂ ਮਿਲਣੀ ਚਾਹੀਦੀ ਕੋਈ ਵੀ ਗੱਲਬਾਤ ਇਹਦੇ ਤੇ ਇਹਨਾਂ ਨੂੰ ਰਿਆਇਤ, ਤੇ ਇਸੇ ਤਰ੍ਹਾਂ ਐਂਥਨੀ ਵਾਲੇ ਤੇ ਉਹਦੇ ਤੇ ਵੀ ਉਹਨਾਂ ਨੇ ਡਿਨਾਈ ਕਰ ਦਿੱਤੀ ਆ। ਸੋ ਇਹ ਦੋਨੋਂ ਆਪਣੀਆਂ ਸਜ਼ਾਵਾਂ ਭੁਗਤਣਗੇ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।